ਅੱਜ ਦੇ ਜ਼ਮਾਨੇ ਵਿੱਚ ਓਵਰਥਿੰਕਿੰਗ ਇੱਕ ਬਹੁਤ ਵੱਡੀ ਪ੍ਰੋਬਲਮ ਬਣ ਚੁੱਕੀ ਹੈ। ਬਹੁਤ ਸਾਰੇ ਲੋਕ ਸੋਚਦੇ ਹਨ ਕਿ ਇਹ ਹੋ ਕਿਉਂ ਰਿਹਾ ਹੈ? ਇਹ ਇੱਕ ਅਜਿਹਾ ਮੈਂਟਲ ਪੈਟਰਨ ਹੈ ਜੋ ਹੌਲੀ-ਹੌਲੀ ਤੁਹਾਡੇ ਲਾਈਫ ਸਟਾਈਲ ਅਤੇ ਤੁਹਾਡੇ ਸੋਚਣ ਦੇ ਤਰੀਕੇ ਤੋਂ ਡਿਵੈਲਪ ਹੁੰਦਾ ਜਾ ਰਿਹਾ ਹੈ। ਇੱਕ ਛੋਟੀ ਜਿਹੀ ਕਹਾਣੀ। ਸਾਬਣ ਬਣਾਉਣ ਵਾਲੀ ਇੱਕ ਕੰਪਨੀ ਸੀ। ਉਹਨਾਂ ਦਾ ਇੱਕ ਜੋ ਸਾਬਣ ਵਾਲਾ ਬਾਕਸ ਸੀ, ਉਹ ਖਾਲੀ ਚਲਿਆ ਗਿਆ ਕਸਟਮਰ ਦੇ ਕੋਲ। ਉਸ ਕਸਟਮਰ ਨੇ ਕਿਹਾ, "ਮੇਰੇ ਕੋਲ ਡੱਬਾ ਤਾਂ ਆਇਆ ਹੈ, ਪਰ ਉਸ ਦੇ ਅੰਦਰ ਸਾਬਣ ਨਹੀਂ ਆਇਆ।" ਤਾਂ ਉਸਨੇ ਇਹ ਗੱਲ ਮੀਡੀਆ ਤੱਕ ਪਹੁੰਚਾ ਦਿੱਤੀ। ਮੀਡੀਆ ਨੇ ਉਸ ਨੂੰ ਛਾਪ ਦਿੱਤਾ। ਉਸ ਦਾ ਬਹੁਤ ਰੌਲਾ ਪਿਆ, ਬਹੁਤ ਬਦਨਾਮੀ ਹੋਈ। ਤਾਂ ਕੰਪਨੀ ਨੇ ਆਪਣੇ EMPLOYEES ਨੂੰ ਕਿਹਾ ਕਿ ਕੋਈ ਸੋਲਿਊਸ਼ਨ ਦੇਵੋ ਤਾਂ ਕਿ ਫਿਊਚਰ ਵਿੱਚ ਬਾਕਸ ਖਾਲੀ ਨਾ ਜਾਵੇ। ਇੱਕ EMPLOYEE ਨੇ ਸੋਲਿਊਸ਼ਨ ਦਿੱਤਾ ਕਿ ਸਰ, ਅਸੈਂਬਲੀ ਲਾਈਨ ਦੇ ਐਂਡ 'ਚ ਇੱਕ ਐਕਸ-ਰੇ ਮਸ਼ੀਨ ਲਗਵਾ ਦਿੰਦੇ ਹਾਂ, ਇੱਕ ਹਾਈ ਰੈਵੋਲਿਊਸ਼ਨ ਸਕਰੀਨ ਲਗਾ ਦਿੰਦੇ ਹਾਂ, ਇੱਕ ਆਪਰੇਟਰ ਬਿਠਾ ਦਿੰਦੇ ਹਾਂ ਜੋ ਹਰ ਬਾਕਸ ਨੂੰ ਚੈੱਕ ਕਰੇਗਾ ਕਿ ਅੰਦਰ ਸਾਬਣ ਜਾ ਰਿਹਾ ਹੈ ਜਾਂ ਨਹੀਂ ਜਾ ਰਿਹਾ ਹੈ। ਮੈਨੇਜਮੈਂਟ ਨੂੰ ਆਈਡੀਆ ਵਧੀਆ ਲੱਗਿਆ, ਪਰ ਉਦੋਂ ਹੀ ਉੱਥੇ ਦੇ ਗਾਰਡ ਆ ਕੇ ਬੋਲੇ। ਉਹਨਾਂ ਨੇ ਬੌਸ ਨੂੰ ਕਿਹਾ ਕਿ ਸਰ, ਜੇਕਰ ਮੈਂ ਇੱਕ ਤਰੀਕਾ ਦੱਸਾਂ ਤਾਂ ਕੀ ਤੁਸੀਂ ਬੁਰਾ ਤਾਂ ਨਹੀਂ ਮੰਨੋਗੇ? ਗਾਰਡ ਨੇ ਕਿਹਾ, ਇੱਕ ਬਹੁਤ ਹੀ ਸਿੰਪਲ ਜਿਹਾ ਆਈਡੀਆ ਹੈ ਅਤੇ ਆਈਡੀਆ ਇਹ ਹੈ ਕਿ ਜੋ ਅਸੈਂਬਲੀ ਲਾਈਨ the and ਹੈ, ਜਿੱਥੋਂ ਸਾਬਣ ਆ ਰਹੇ ਹਨ, ਉੱਥੇ ਇੱਕ ਵੱਡਾ ਸਾਰਾ ਇਲੈਕਟ੍ਰੀਕਲ ਫੈਨ ਲਗਾ ਦੇਵੋ, ਵੱਡਾ ਪੱਖਾ ਲਗਾ ਦੇਵੋ। ਜਦੋਂ ਸੋਪ ਦੇ ਬਾਕਸਿਸ ਉੱਥੋਂ ਨਿਕਲਣਗੇ ਅਤੇ ਜੇਕਰ ਕੋਈ ਬਾਕਸ ਖਾਲੀ ਹੋਇਆ ਤਾਂ ਪੱਖੇ ਦੀ ਹਵਾ ਨਾਲ ਉਹ ਹਲਕਾ ਹੋਣ ਕਰਕੇ ਦੂਰ ਉੱਡ ਜਾਵੇਗਾ। ਬੌਸ ਪਹਿਲਾਂ ਤਾਂ ਹੱਸਿਆ, ਪਰ ਫਿਰ ਸੋਚਣ ਲੱਗਿਆ, why not? Fan ਲਗਾਇਆ ਗਿਆ, ਪ੍ਰੋਬਲਮ ਸੋਲਵ ਹੋ ਗਈ। ਹਰ ਸਮੱਸਿਆ ਦਾ ਹੱਲ ਐਕਸਪੈਂਸਿਵ ਨਹੀਂ ਹੁੰਦਾ, ਕੰਪਲੈਕਸ ਨਹੀਂ ਹੁੰਦਾ, ਬਹੁਤ ਸਿੰਪਲ ਸੋਲਿਊਸ਼ਨ ਹੁੰਦੇ ਹਨ। ਗਰਾਊਂਡ ਲੈਵਲ ਅੰਡਰਸਟੈਂਡਿੰਗ ਹੁੰਦੀ ਹੈ। ਵਿਜ਼ਡਮ ਕਿਤੋਂ ਵੀ ਆ ਸਕਦੀ ਹੈ। ਬਹੁਤ ਜ਼ਿਆਦਾ ਸੋਚਣ ਦੀ ਜ਼ਰੂਰਤ ਨਹੀਂ ਹੈ, ਸਹੀ ਸੋਚਣ ਦੀ ਜ਼ਰੂਰਤ ਹੈ। ਹੁਣ ਗੱਲ ਕਰਦੇ ਹਾਂ, ਡਿਟੇਲ ਵਿੱਚ ਸਮਝਦੇ ਹਾਂ ਕਿ ਅੱਜ ਦੇ ਜ਼ਮਾਨੇ ਵਿੱਚ ਲੋਕ ਓਵਰ ਥਿੰਕਿੰਗ ਕਿਉਂ ਕਰਦੇ ਹਨ। ਪਹਿਲਾ ਕਾਰਨ ਆਉਂਦਾ ਹੈ ਇਨਫੋਰਮੇਸ਼ਨ ਓਵਰਲੋਡਡ, ਜ਼ਿਆਦਾ ਜਾਣਕਾਰੀ। ਪਹਿਲੇ ਜ਼ਮਾਨੇ ਵਿੱਚ ਲੋਕਾਂ ਕੋਲ ਲਿਮਟਿਡ ਰਿਸੋਰਸ ਸਨ, ਟੀਵੀ, ਅਖਬਾਰ, ਰੇਡੀਓ। ਪਰ ਅੱਜ ਦੇ ਟਾਈਮ 'ਚ ਹਰ ਸਮੇਂ ਫੋਨ ਹੈ, ਹਰ ਸਮੇਂ ਇੰਟਰਨੈਟ 'ਤੇ ਹਜ਼ਾਰਾਂ ਓਪੀਨੀਅਨ ਹਨ, ਹਜ਼ਾਰਾਂ ਫੈਕਟਸ ਹਨ, ਹਜ਼ਾਰਾਂ ਅਪਡੇਟਸ ਹਨ ਅਤੇ ਅਸੀਂ ਕਿਸੇ ਛੋਟੀ ਜਿਹੀ ਚੀਜ਼ ਨੂੰ ਲੈ ਕੇ ਇੰਨਾ ਸੋਚਣ ਲੱਗਦੇ ਹਾਂ ਕਿ ਉਸ ਦਾ ਡਿਸੀਜਨ ਲੈਣਾ ਮੁਸ਼ਕਲ ਹੋ ਜਾਂਦਾ ਹੈ। ਇੱਕ ਸ਼ਰਟ ਲੈਣੀ ਹੋਵੇ ਤਾਂ ਪਹਿਲਾਂ ਦੋ ਤਿੰਨ ਆਪਸ਼ਨਸ ਮਿਲਦੇ ਸਨ। ਅੱਜ ਕੱਲ੍ਹ 20 ਤੋਂ ਜ਼ਿਆਦਾ ਵੈਬਸਾਈਟਸ ਹਨ, 200 ਤੋਂ ਜ਼ਿਆਦਾ ਰਿਵਿਊਜ਼ ਹਨ ਅਤੇ ਤੁਸੀਂ ਫਿਰ ਵੀ ਸੋਚਦੇ ਹੋ ਕਿ ਕਿਤੇ ਕੁਝ ਮਿਸ ਤਾਂ ਨਹੀਂ ਕਰ ਰਹੇ। ਦੂਸਰਾ ਰੀਜ਼ਨ ਜੋ ਓਵਰਥਿੰਕਿੰਗ ਦਾ ਹੈ, ਉਹ ਹੈ ਫੀਅਰ ਆਫ ਜੱਜਮੈਂਟ, ਕਿ ਲੋਕ ਕੀ ਕਹਿਣਗੇ। ਸੋਸ਼ਲ ਮੀਡੀਆ ਨੇ ਇੱਕ ਅਜਿਹਾ ਵਰਲਡ ਕ੍ਰੀਏਟ ਕਰ ਦਿੱਤਾ ਹੈ ਜਿੱਥੇ ਹਰ ਕੋਈ ਪਰਫੈਕਟ ਦਿਖਣਾ ਚਾਹੁੰਦਾ ਹੈ।
ਹਰ ਪੋਸਟ, ਹਰ ਕਮੈਂਟ, ਹਰ ਰਿਪਲਾਈ ਤੇ ਸੋਚਣਾ ਪੈਂਦਾ ਹੈ ਕਿ ਕਿਤੇ ਕਿਸੇ ਨੇ ਗਲਤ ਸੋਚ ਲਿਆ ਤਾਂ ਕੀ ਹੋਵੇਗਾ। ਇਸ ਡਰ ਦੀ ਵਜ੍ਹਾ ਨਾਲ ਲੋਕ ਡਿਸੀਜਨ ਤੇ ਓਵਰਥਿੰਕਿੰਗ ਕਰਦੇ ਹਨ, ਹਰ ਚੀਜ਼ ਤੇ ਡਾਊਟ ਕ੍ਰੀਏਟ ਹੁੰਦਾ ਹੈ। ਤੀਸਰਾ ਕਾਰਨ ਆਉਂਦਾ ਹੈ ਓਵਰ ਐਕਸਪੈਕਟੇਸ਼ਨਸ ਫਰੋਮ ਸੈਲਫ। ਹਰ ਕੋਈ ਚਾਹੁੰਦਾ ਹੈ ਕਿ ਉਹ ਸਕਸੈਸਫੁਲ ਹੋਵੇ, ਅਲੱਗ ਹੋਵੇ, ਸਭ ਕੁਝ ਬੈਲੈਂਸ ਕਰਕੇ ਚੱਲੇ, ਕੈਰੀਅਰ, ਰਿਲੇਸ਼ਨਸ਼ਿਪ, ਫੈਮਿਲੀ, ਫਰੈਂਡਸ, ਅਤੇ ਇੰਨੀ ਓਵਰ ਐਕਸਪੈਕਟੇਸ਼ਨ ਹੋਣ ਦੀ ਵਜ੍ਹਾ ਨਾਲ ਕਈ ਵਾਰ ਦਿਮਾਗ ਓਵਰਥਿੰਕਿੰਗ ਕਰਨ ਲੱਗਦਾ ਹੈ ਅਤੇ ਸੋਚਦਾ ਹੈ ਕਿ ਇਹ ਕਰਦਾ ਤਾਂ ਚੰਗਾ ਹੁੰਦਾ, ਉਹ ਕਰਦਾ ਤਾਂ ਚੰਗਾ ਹੁੰਦਾ। ਇਹ ਜੋ ਤੁਸੀਂ ਕਨਸਟੈਂਟ ਐਨਾਲਾਈਸਿਸ ਕਰਦੇ ਹੋ, ਇਹ ਵੀ ਓਵਰਥਿੰਕਿੰਗ ਦਾ ਇੱਕ ਕਾਰਨ ਹੈ। ਚੌਥਾ ਪੁਆਇੰਟ ਜੋ ਹੈ, ਉਹ ਹੈ ਲੈਕ ਆਫ ਮੈਂਟਲ ਰੈਸਟ। ਤੁਸੀਂ ਆਪਣੇ ਦਿਮਾਗ ਨੂੰ ਆਰਾਮ ਨਹੀਂ ਦੇ ਰਹੇ। ਫਿਜ਼ੀਕਲ ਰੈਸਟ ਤਾਂ ਲੋਕ ਲੈ ਲੈਂਦੇ ਹਨ, ਪਰ ਮੈਂਟਲ ਰੈਸਟ ਨਹੀਂ ਕਰ ਪਾਉਂਦੇ। ਫ੍ਰੀ ਟਾਈਮ ਮਿਲਦਾ ਹੈ ਤਾਂ ਮੋਬਾਈਲ ਕੱਢਦੇ ਹਨ, ਵੈਬ ਸੀਰੀਜ਼ ਦੇਖਣਾ ਸ਼ੁਰੂ ਕਰਦੇ ਹਨ, ਕਿਸੇ ਦੇ ਨਾਲ ਚੈਟ ਕਰਨ ਲੱਗਦੇ ਹਨ। ਦਿਮਾਗ ਨੂੰ ਰਿਲੈਕਸ ਕਰਨਾ, ਸਾਇਲੈਂਸ ਵਿੱਚ ਰਹਿਣਾ, ਮਾਈਂਡਫੁਲਨੈਸ ਪ੍ਰੈਕਟਿਸ ਕਰਨਾ, ਇਹ ਸਾਰੀਆਂ ਚੀਜ਼ਾਂ ਅਸੀਂ ਇਗਨੋਰ ਕਰ ਰਹੇ ਹਾਂ ਅਤੇ ਜਦੋਂ ਦਿਮਾਗ ਨੂੰ ਤੁਸੀਂ ਰੈਸਟ ਨਹੀਂ ਦੇਵੋਗੇ ਤਾਂ ਵਾਰ-ਵਾਰ ਉਹੀ ਸੋਚੋਗੇ ਜੋ ਅਨਰਿਜ਼ੋਲਵਡ ਰਹਿ ਜਾਂਦਾ ਹੈ। ਪੰਜਵਾਂ ਕਾਰਨ ਹੈ ਕੰਪੈਰੀਜ਼ਨ ਦਾ ਜੋ ਕਲਚਰ ਆ ਗਿਆ ਹੈ। ਦੂਜਿਆਂ ਨਾਲ ਜੋ ਅਸੀਂ ਗੱਲ-ਗੱਲ ਤੇ ਕੰਪੇਅਰ ਕਰਨ ਲੱਗੇ ਹਾਂ, ਆਸ-ਪਾਸ ਦੇ ਲੋਕ ਕੀ ਕਰ ਰਹੇ ਹਨ, ਕਿਸ ਦੀ ਜੌਬ ਵਧੀਆ ਹੈ, ਸੈਲਰੀ ਕਿਸ ਦੀ ਜ਼ਿਆਦਾ ਹੈ, ਕਿਸ ਦੀ ਸ਼ਾਦੀ ਪਰਫੈਕਟ ਦਿਖਦੀ ਹੈ। ਇਹ ਸਭ ਦੇਖਦੇ ਦੇਖਦੇ ਲੋਕ ਆਪਣੇ ਡਿਸੀਜਨਸ, ਆਪਣੀ ਲਾਈਫ ਤੋਂ ਸੈਟੀਸਫਾਈ ਨਹੀਂ ਹੋ ਪਾਉਂਦੇ। ਕਿ ਮੈਂ ਗਲਤ ਕੈਰੀਅਰ ਤਾਂ ਨਹੀਂ ਚੂਜ਼ ਕਰ ਲਿਆ, ਗਲਤ ਪਾਰਟਨਰ ਤਾਂ ਨਹੀਂ ਚੂਜ਼ ਕਰ ਲਿਆ, ਕੀ ਮੈਨੂੰ ਹੋਰ ਐਫਰਟਸ ਕਰਨੇ ਚਾਹੀਦੇ ਹਨ? ਇਹ ਸਾਰੇ ਡਾਊਟ ਓਵਰਥਿੰਕਿੰਗ ਨੂੰ ਫਿਊਲ ਦੇ ਰਹੇ ਹਨ। ਛੇਵਾਂ ਕਾਰਨ ਆਉਂਦਾ ਹੈ ਅਨਰਿਜ਼ੋਲਵਡ ਇਮੋਸ਼ਨਸ, ਜਾਣੀ ਕਿ ਦੱਬੇ ਹੋਏ ਜਜ਼ਬਾਤ। ਸਾਡੇ ਅੰਦਰ ਬਹੁਤ ਕੁਝ ਭਰਿਆ ਹੋਇਆ ਹੈ, ਗੁੱਸਾ ਹੈ, ਦੁੱਖ ਹੈ, ਗਿਲਟ ਹੈ, ਰੀਗ੍ਰੈਟ ਹੈ। ਇਹ ਫੀਲਿੰਗਸ ਜੋ ਹਨ, ਸਭ ਫੇਸ ਤੇ ਨਹੀਂ ਆ ਪਾਉਂਦੀਆਂ। ਇਸ ਚੈਪਟਰ ਵਿੱਚ ਦੱਸਿਆ ਗਿਆ ਹੈ ਕਿ ਜਦੋਂ ਤੁਸੀਂ ਇਕੱਲੇ ਵਿੱਚ, ਸਟ੍ਰੈਸ ਵਿੱਚ ਜੋ ਸਾਰੇ ਦੱਬੇ ਹੋਏ ਇਮੋਸ਼ਨਸ ਜੋ ਹਨ, ਬਾਰ-ਬਾਰ ਦਿਮਾਗ ਵਿੱਚ ਲਿਆਉਂਦੇ ਹੋ, ਤਾਂ ਤੁਸੀਂ ਸੋਚਦੇ ਹੋ ਕਿ ਕੀ ਮੈਂ ਠੀਕ ਸੀ, ਕੀ ਮੈਂ ਉਸ ਨੂੰ ਹਰਟ ਕਰ ਦਿੱਤਾ, ਕੁਝ ਹੋਰ ਕਹਿਣਾ ਚਾਹੀਦਾ ਸੀ। ਇਹ ਇੰਟਰਨਲ ਕਨਫਲਿਕਟ ਤੁਹਾਡੀ ਓਵਰਥਿੰਕਿੰਗ ਨੂੰ ਵਧਾ ਰਿਹਾ ਹੈ। ਫਿਰ ਇੱਕ ਹੋਰ ਕਾਰਨ ਆਉਂਦਾ ਹੈ ਫਿਊਚਰ ਅਨਸਰਟਨਿਟੀ, ਭਵਿੱਖ ਦਾ ਡਰ ਹੈ। ਫਾਸਟ ਪੇਸ ਦੁਨੀਆ ਚੱਲ ਰਹੀ ਹੈ ਅਤੇ ਕੁਝ ਵੀ ਪ੍ਰੈਡਿਕਟੇਬਲ ਨਹੀਂ ਲੱਗਦਾ। Job security, economy, health, relationship, ਸਭ ਵਿੱਚ ਅਨਸਰਟਨਿਟੀ ਦਿਖਣ ਲੱਗਦੀ ਹੈ। ਤੁਹਾਡਾ ਦਿਮਾਗ ਹੋਰ ਜ਼ਿਆਦਾ ਬੁਰਾ ਸੋਚਣ ਲੱਗਦਾ ਹੈ। ਜਦੋਂ ਤੁਸੀਂ ਫਿਊਚਰ ਨੂੰ ਲੈ ਕੇ ਹੋਰ ਜ਼ਿਆਦਾ ਪਲੈਨਿੰਗ ਕਰਨ ਲੱਗਦੇ ਹੋ, ਪਲੈਨਿੰਗ ਤੋਂ ਜ਼ਿਆਦਾ ਗੈਸਿੰਗ ਕਰਨ ਲੱਗਦੇ ਹੋ, ਤਾਂ ਓਵਰਥਿੰਕਿੰਗ ਐਂਗਜ਼ਾਇਟੀ ਨੂੰ ਵਧਾਉਂਦੀ ਹੈ। It is not a bad habit. ਇਹ ਇੱਕ ਮੈਂਟਲ ਰਿਸਪੌਂਸ ਹੈ ਜੋ ਸਾਡੀ modern lifestyle, digital exposure, emotional processing ਨਾਲ ਜੁੜਿਆ ਹੋਇਆ ਹੈ ਅਤੇ ਇਸ ਦਾ ਸੋਲਿਊਸ਼ਨ ਹੈ ਅਵੇਅਰਨੈਸ।
ਕੰਟਰੋਲ ਅਤੇ ਕੌਨਸ਼ੀਅਸ ਐਫਰਟਸ। ਜਦੋਂ ਤੁਸੀਂ ਸਮਝਣ ਲੱਗੋਗੇ ਕਿ ਤੁਹਾਡਾ ਦਿਮਾਗ ਕਿਸ ਕਾਰਨ ਅਜਿਹਾ ਸੋਚਦਾ ਹੈ, ਤੁਸੀਂ ਉਸ ਥਾਟ ਪੈਟਰਨ ਨੂੰ ਬ੍ਰੇਕ ਕਰਨਾ ਸਿੱਖ ਜਾਵੋਗੇ। Mindfulness, clear communication, practical thinking, ਇਹਨਾਂ ਸਾਰੇ ਟੂਲਸ ਦੀ ਮਦਦ ਨਾਲ ਤੁਸੀਂ ਓਵਰਥਿੰਕਿੰਗ ਨੂੰ ਹੈਂਡਲ ਕਰਨਾ ਸਿੱਖ ਜਾਵੋਗੇ। ਤੇ ਆਓ ਹੁਣ ਗੱਲ ਕਰਦੇ ਹਾਂ ਉਸੇ ਟੌਪਿਕ ਦੀ ਕਿ ਓਵਰਥਿੰਕਿੰਗ ਨੂੰ ਕਿਵੇਂ ਹੈਂਡਲ ਕਰੀਏ, ਮਤਲਬ ਇੱਕ ਹੀ ਗੱਲ ਨੂੰ ਬਾਰ-ਬਾਰ ਸੋਚਣਾ ਕਿਵੇਂ ਬੰਦ ਕਰੀਏ, ਐਨਾਲਾਈਜ਼ ਕਰਨਾ ਕਿਵੇਂ ਬੰਦ ਕਰੀਏ ਅਤੇ ਫਿਰ ਉਸ ਦੇ ਪੋਸੀਬਲ ਆਊਟਕਮ ਦੇ ਬਾਰੇ ਵਿੱਚ ਸੋਚ-ਸੋਚ ਕੇ ਥੱਕ ਜਾਣਾ ਕਿਵੇਂ ਬੰਦ ਕਰੀਏ। ਇਹ ਤੁਸੀਂ ਸਮਝਣਾ ਹੋਵੇਗਾ। ਜੇਕਰ ਤੁਸੀਂ ਵਾਰ-ਵਾਰ ਸੋਚਣ ਦੀ ਆਦਤ ਤੋਂ ਪਰੇਸ਼ਾਨ ਹੋ ਤਾਂ ਬਹੁਤ ਡਿਟੇਲ ਵਿੱਚ ਤੁਹਾਨੂੰ ਮੈਂ ਦੱਸਣ ਵਾਲੀ ਹਾਂ ਕਿ ਕਿਵੇਂ ਤੁਸੀਂ ਓਵਰਥਿੰਕਿੰਗ ਤੋਂ ਬਾਹਰ ਨਿਕਲ ਸਕਦੇ ਹੋ। ਪਹਿਲਾ ਤਰੀਕਾ ਹੈ ਸੋਚਣਾ ਅਤੇ ਓਵਰਥਿੰਕਿੰਗ ਦੇ ਵਿੱਚ ਦਾ ਜੋ ਡਿਫਰੈਂਸ ਹੈ, ਉਸ ਨੂੰ ਸਮਝੋ। ਸਭ ਤੋਂ ਪਹਿਲਾ ਸਟੈਪ ਇਹ ਸਮਝੋ ਕਿ ਸੋਚਣਾ ਇੱਕ ਨਾਰਮਲ ਚੀਜ਼ ਹੈ। ਹਰ ਕਿਸੇ ਨੇ ਡਿਸੀਜਨ ਲੈਣੇ ਹਨ, ਪਰ ਜਦੋਂ ਤੁਸੀਂ ਇੱਕ ਹੀ ਗੱਲ ਨੂੰ ਵਾਰ-ਵਾਰ ਸੋਚਣ ਲੱਗਦੇ ਹੋ, ਉਸ ਤੇ what if, what if ਵਿੱਚ ਉਲਝਣ ਲੱਗਦੇ ਹੋ, ਹਰ ਐਂਗਲ ਤੋਂ ਐਨਾਲਾਈਜ਼ ਕਰਨ ਲੱਗਦੇ ਹੋ, ਤਾਂ ਓਵਰਥਿੰਕਿੰਗ ਬਣ ਜਾਂਦਾ ਹੈ। ਤਾਂ ਕੀ ਕਰਨਾ ਹੈ? ਆਪਣੇ ਆਪ ਨੂੰ ਪੁੱਛਣਾ ਹੈ ਕਿ ਕੀ ਮੈਂ ਇਸ ਗੱਲ ਦਾ ਸੋਲਿਊਸ਼ਨ ਲੱਭ ਰਿਹਾ ਹਾਂ ਜਾਂ ਬਸ ਇਸ ਵਿੱਚ ਉਲਝਦਾ ਚਲਿਆ ਜਾ ਰਿਹਾ ਹਾਂ। ਜੇਕਰ ਸੋਲਿਊਸ਼ਨ ਨਹੀਂ ਦਿਸ ਰਿਹਾ ਹੈ ਤਾਂ ਦਿਮਾਗ ਨੂੰ ਪਾਉਜ਼ ਦਾ ਬਟਨ ਦਬਾਉਣਾ ਹੈ। ਦੂਸਰਾ ਤਰੀਕਾ ਹੈ ਆਪਣੇ ਥਾਟਸ ਨੂੰ ਲਿਖੋ। ਇਹਨਾਂ ਨੂੰ ਦਿਮਾਗ ਤੋਂ ਪੇਪਰ ਤੱਕ ਲੈ ਕੇ ਆਓ। ਜਦੋਂ ਵੀ ਦਿਮਾਗ ਵਿੱਚ 100 ਥਾਟਸ ਆ ਰਹੇ ਹਨ, ਫੋਕਸ ਟੁੱਟ ਰਿਹਾ ਹੈ, ਲਿਖ ਲਵੋ। ਥਾਟਸ ਨੂੰ ਲਿਖਣਾ ਲੱਗੋਗੇ ਤਾਂ ਦਿਮਾਗ ਤੋਂ ਉਹਨਾਂ ਦਾ ਪ੍ਰੈਸ਼ਰ ਘੱਟ ਹੋ ਜਾਵੇਗਾ, ਕਲੀਅਰਿਟੀ ਮਿਲੇਗੀ ਅਤੇ ਤੁਸੀਂ ਦੇਖ ਪਾਓਗੇ ਕਿ ਕਿੰਨੇ ਥਾਟਸ ਜੋ ਹਨ ਤੁਹਾਡੇ ਬੇਕਾਰ ਹਨ, ਰੈਪੀਟੇਟਿਵ ਸਨ। ਐਕਸ਼ਨ ਕੀ ਕਰਨਾ ਹੈ? ਤੁਸੀਂ ਇੱਕ ਡਾਇਰੀ ਜਾਂ ਫੋਨ ਦਾ ਨੋਟ ਸੈਕਸ਼ਨ ਜੋ ਹੈ ਉਸ ਨੂੰ ਯੂਜ਼ ਕਰਨਾ ਹੈ। ਕੀ ਸੋਚ ਰਹੇ ਹੋ, ਕੀ ਡਰ ਲੱਗ ਰਿਹਾ ਹੈ, ਕੀ ਬੁਰਾ ਹੋ ਸਕਦਾ ਹੈ, ਕੀ ਬੈਸਟ ਹੋ ਸਕਦਾ ਹੈ, ਇਹ ਸਭ ਲਿਖਣਾ ਹੈ। ਫਿਰ ਆਬਜੈਕਟਿਵਲੀ ਦੇਖਣਾ ਹੈ ਕਿ ਕਿੰਨਾ ਲੌਜੀਕਲ ਹੈ ਤੇ ਕਿੰਨਾ ਫਾਲਤੂ ਦਾ ਸੋਚਣਾ ਹੈ। ਤੀਸਰਾ ਤਰੀਕਾ ਕੀ ਹੈ ਓਵਰਥਿੰਕਿੰਗ ਦੇ ਲਈ? ਸਪੈਸੀਫਿਕ ਟਾਈਮ ਸੈੱਟ ਕਰੋ। ਤੁਸੀਂ ਸੋਚ ਰਹੇ ਹੋਵੋਗੇ ਕਿ ਓਵਰਥਿੰਕਿੰਗ ਲਈ ਵੀ ਟਾਈਮ ਸੈੱਟ ਕਰਨਾ ਹੈ। ਯੈਸ, 15 ਤੋਂ 20 ਮਿੰਟ ਕੱਢਣੇ ਹਨ। ਉਸ ਟਾਈਮ ਵਿੱਚ ਸੋਚ ਲਵੋ, ਜੋ ਕਰਨਾ ਹੈ ਕਰ ਲਵੋ, ਉਸ ਦੇ ਬਾਅਦ ਵਿੱਚ ਸਟਾਪ ਕਰ ਦੇਵੋ ਤੇ ਬਾਕੀ ਦਿਨ ਵਿੱਚ ਜੇਕਰ ਉਹੀ ਥਾਟਸ ਆ ਰਹੇ ਹਨ ਤਾਂ ਫਿਰ ਬੋਲੋ ਕਿ ਬਾਅਦ ਵਿੱਚ ਸੋਚਾਂਗਾ, 5 ਵਜੇ ਦਾ ਅਲਾਰਮ ਲਗਾ ਰੱਖਿਆ ਹੈ, 5 ਤੋਂ 5:20 ਦੇ ਵਿੱਚ ਸੋਚਾਂਗਾ ਕਿ ਕੀ ਕਰਨਾ ਹੈ, 5 ਤੋਂ 5:20 ਦੇ ਵਿੱਚ ਲੱਭ ਲਵਾਂਗਾ ਕਿ ਕਿੰਨੀ ਓਵਰ ਥਿੰਕਿੰਗ ਕਰਨੀ ਹੈ। ਦਿਮਾਗ ਨੂੰ ਡਾਇਰੈਕਟ ਕਰੋ। ਚੌਥਾ ਤਰੀਕਾ ਹੈ ਮਾਈਂਡਫੁਲਨੈਸ ਨੂੰ ਪ੍ਰੈਕਟਿਸ ਕਰਨਾ। ਓਵਰਥਿੰਕਿੰਗ ਜ਼ਿਆਦਾਤਰ ਜਾਂ ਤਾਂ ਪਾਸਟ ਨੂੰ ਲੈ ਕੇ ਹੈ, ਕਾਸ਼ ਅਜਿਹਾ ਹੁੰਦਾ ਜਾਂ ਕਾਸ਼ ਅਜਿਹਾ ਹੋ ਗਿਆ ਤਾਂ ਕੀ ਹੋਵੇਗਾ, ਫਿਊਚਰ ਨੂੰ ਲੈ ਕੇ। ਮਾਈਂਡਫੁਲਨੈਸ ਦਾ ਮਤਲਬ ਹੈ ਜੋ ਹੁਣ ਹੋ ਰਿਹਾ ਹੈ ਉਸੇ ਪਲ ਦੇ ਵਿੱਚ ਰਹੋ, ਪ੍ਰੈਜ਼ੈਂਟ ਵਿੱਚ ਆ ਜਾਵੋਗੇ, ਫੁੱਲੀ ਇੰਗੇਜਡ ਹੋ ਜਾਵੋਗੇ, ਦਿਮਾਗ ਨੂੰ ਓਵਰਥਿੰਕ ਕਰਨ ਦਾ ਮੌਕਾ ਹੀ ਨਹੀਂ ਮਿਲੇਗਾ। ਡੀਪ ਬਰੀਥਿੰਗ ਕਰੋ।
4 ਸੈਕਿੰਡ ਦੇ ਲਈ ਇਨਹੇਲ ਕਰੋ ਅਤੇ 4 ਸੈਕਿੰਡ ਦੇ ਲਈ ਐਕਸਹੇਲ ਕਰੋ। ਬਾਡੀ ਸਕੈਨ ਮੈਡੀਟੇਸ਼ਨ ਸ਼ੁਰੂ ਕਰੋ। ਆਲੇ ਦੁਆਲੇ ਦੀਆਂ ਚੀਜ਼ਾਂ ਦੇਖੋ, ਆਵਾਜ਼ਾਂ ਸੁਣੋ, ਚੀਜ਼ਾਂ ਦਾ ਟੇਸਟ ਲਵੋ। ਇਹ ਸਭ ਕਰਨਾ ਸ਼ੁਰੂ ਕਰੋ। ਪ੍ਰੈਜ਼ੈਂਟ ਵਿੱਚ ਆਉਣਾ ਸ਼ੁਰੂ ਕਰੋ। ਓਵਰਥਿੰਕਿੰਗ ਤੁਹਾਨੂੰ ਸਿਰਫ ਪੈਸਿਵ ਬਣਾ ਰਹੀ ਹੈ। ਤੁਸੀਂ ਸਿਰਫ ਦਿਮਾਗ ਤੋਂ ਪਲਾਨ ਬਣਾਉਂਦੇ ਹੋ, ਪਰ ਐਕਸ਼ਨ ਨਹੀਂ ਲੈਂਦੇ। ਜਦੋਂ ਤੁਸੀਂ ਕੋਈ ਛੋਟਾ ਜਿਹਾ ਵੀ ਐਕਸ਼ਨ ਲੈਣਾ ਸ਼ੁਰੂ ਕੀਤਾ, ਛੋਟਾ ਜਿਹਾ ਐਕਸ਼ਨ ਲਵੋਗੇ, ਕੌਨਫੀਡੈਂਸ ਬਿਲਡ ਕਰੋਗੇ, ਇਸ ਨਾਲ ਓਵਰਥਿੰਕਿੰਗ ਨੂੰ ਰਿਡਿਊਸ ਕਰੋਗੇ। ਕੀ ਕਰਨਾ ਹੈ? ਸੋਚਣਾ ਨਹੀਂ ਹੈ, ਲਿਖਣਾ ਨਹੀਂ ਹੈ, ਬਸ ਕਰਨਾ ਹੈ। ਕਿਸੇ ਨਾਲ ਗੱਲ ਕਰਨੀ ਸੀ, ਬਹੁਤ ਦਿਨਾਂ ਤੋਂ ਸੋਚ ਰਹੇ ਸੀ ਕੀ ਕਰੀਏ, ਕਰ ਲਵੋ ਗੱਲ। ਤੁਸੀਂ ਆਪਣਾ ਸੀਵੀ ਅਪਡੇਟ ਕਰਨਾ ਸੀ, ਸ਼ੁਰੂ ਕਰੋ ਕੰਮ। ਹੈਲਥ ਤੇ ਕੰਮ ਕਰਨਾ ਹੈ, ਵਾਕ ਤੇ ਚਲੇ ਜਾਵੋ। ਕੱਲ੍ਹ ਤੋਂ ਕਰਾਂਗਾ, ਪਰਸੋਂ ਤੋਂ ਕਰਾਂਗਾ, ਇਹ ਸਭ ਤੁਹਾਨੂੰ ਅਟਕਾ ਦੇਵੇਗਾ। ਛੋਟਾ ਜਿਹਾ ਐਕਸ਼ਨ ਤੁਹਾਡੀ ਓਵਰਥਿੰਕਿੰਗ ਦੀ ਚੇਨ ਨੂੰ ਬ੍ਰੇਕ ਕਰ ਸਕਦਾ ਹੈ। ਜੋ ਛੇਵਾਂ ਤਰੀਕਾ ਹੈ, ਉਹ ਇਹ ਹੈ ਕਿ ਆਪਣੇ ਆਪ ਨਾਲ ਪੋਜ਼ੀਟਿਵ ਗੱਲਾਂ ਕਰਨੀਆਂ ਸ਼ੁਰੂ ਕਰੋ। ਓਵਰਥਿੰਕਿੰਗ ਦੇ ਟਾਈਮ ਅਸੀਂ ਜ਼ਿਆਦਾਤਰ ਨੈਗੇਟਿਵ ਗੱਲਾਂ ਕਰਦੇ ਹਾਂ। ਫੇਲ ਹੋ ਜਾਵਾਂਗਾ, ਮੇਰੇ ਤੋਂ ਨਹੀਂ ਹੋਵੇਗਾ, ਸਭ ਮੈਨੂੰ ਜੱਜ ਕਰਨ ਲੱਗਣਗੇ, ਸਭ ਮੇਰੇ ਤੇ ਸਵਾਲ ਉਠਾਉਣਗੇ। ਤੁਹਾਡਾ ਦਿਮਾਗ ਐਗਜ਼ੈਕਟਲੀ ਉਹੀ ਸੋਚ ਰਿਹਾ ਹੈ ਜੋ ਤੁਸੀਂ ਉਸ ਨੂੰ ਸੋਚਣ ਲਈ ਕਹਿੰਦੇ ਹੋ। ਤਾਂ ਅਫਰਮੇਸ਼ਨਸ ਜੋ ਹੈ ਤੁਸੀਂ ਰਿਪੀਟ ਕਰਨੀ ਹੈ: ਮੈਂ ਕੂਲ ਹਾਂ, ਮੈਂ ਕਾਮ ਹਾਂ, ਮੈਂ ਜੋ ਕਰ ਰਿਹਾ ਹਾਂ ਬੈਸਟ ਕਰ ਰਿਹਾ ਹਾਂ, ਮੈਂ ਸਭ ਕੁਝ ਅਚੀਵ ਕਰ ਲਵਾਂਗਾ, ਸਭ ਕੁਝ ਇੱਕ ਟਾਈਮ ਤੇ ਸੋਲਵ ਹੋ ਜਾਵੇਗਾ, ਸਭ ਆਪਣੇ ਸਮੇਂ ਤੇ ਹੋ ਜਾਵੇਗਾ। ਇਸ ਤਰੀਕੇ ਨਾਲ ਦਿਮਾਗ ਨੂੰ ਪੋਜ਼ੀਟਿਵ ਪ੍ਰੋਡਕਟਿਵ ਥਾਟਸ ਦੇਣਾ ਜਦੋਂ ਸ਼ੁਰੂ ਕਰੋਗੇ, ਚੀਜ਼ਾਂ ਆਸਾਨ ਹੋਣਗੀਆਂ। ਇੱਕ ਹੋਰ ਇਸ ਵਿੱਚ ਤਰੀਕਾ ਹੈ ਫਿਜ਼ੀਕਲ ਐਕਟੀਵਿਟੀਜ਼ ਵਿੱਚ ਦਿਮਾਗ ਨੂੰ ਇੰਗੇਜ ਕਰਨ ਦਾ। ਜਦੋਂ ਤੁਸੀਂ ਫਿਜ਼ੀਕਲੀ ਐਕਟਿਵ ਹੋਵੋਗੇ, ਵਾਕਿੰਗ, ਰਨਿੰਗ, ਡਾਂਸਿੰਗ, ਯੋਗਾ, ਤਾਂ ਤੁਹਾਡਾ ਦਿਮਾਗ ਜੋ ਹੈ ਡੋਪਾਮਾਈਨ ਰਿਲੀਜ਼ ਕਰੇਗਾ, ਜੋ ਤੁਹਾਡੇ ਬ੍ਰੇਨ ਨੂੰ ਸ਼ਾਂਤ ਕਰੇਗਾ। ਹਰ ਰੋਜ਼ 20-30 ਮਿੰਟ ਕੋਈ ਫਿਜ਼ੀਕਲ ਐਕਟੀਵਿਟੀ ਦੇ ਲਈ ਟਾਈਮ ਕੱਢੋ। ਮੋਬਾਈਲ ਘਰ ਵਿੱਚ ਰੱਖੋ, ਸਕਰੀਨ ਟਾਈਮ ਤੋਂ ਦੂਰ ਹੋ ਜਾਓ, ਵਾਕ ਤੇ ਚਲੇ ਜਾਓ, ਲਾਊਡ ਮਿਊਜ਼ਿਕ ਤੇ ਡਾਂਸ ਕਰ ਲਵੋ, ਬਾਡੀ ਨੂੰ ਕੰਮ ਤੇ ਲਗਾਓ, ਆਟੋਮੈਟਿਕਲੀ ਰਿਲੈਕਸਡ ਫੀਲ ਕਰੋਗੇ ਅਤੇ ਪ੍ਰੋਫੈਸ਼ਨਲ ਹੈਲਪ ਲੈਣ ਤੋਂ ਹਿਚਕਿਚਾਓ ਨਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਓਵਰਥਿੰਕਿੰਗ ਜੋ ਹੈ ਬਹੁਤ ਜ਼ਿਆਦਾ ਹੋ ਰਹੀ ਹੈ, ਤਾਂ ਡੇਲੀ ਲਾਈਫ ਨੂੰ ਡਿਸਟਰਬ ਕਰ ਰਹੀ ਹੈ, ਨੀਂਦ ਨਹੀਂ ਆ ਰਹੀ ਹੈ, ਐਂਗਜ਼ਾਇਟੀ ਅਟੈਕਸ ਹੋ ਰਹੇ ਹਨ, ਤਾਂ ਬਿਨਾਂ ਦੇਰੀ ਕੀਤੇ ਮੈਂਟਲ ਹੈਲਥ ਪ੍ਰੋਫੈਸ਼ਨਲ ਤੋਂ ਹੈਲਪ ਲੈ ਲਵੋ। ਹਿਚਕਿਚਾਓ ਨਾ। ਥੈਰਾਪਿਸਟ ਜੋ ਹਨ ਤੁਹਾਡੇ ਥਾਟਸ ਪੈਟਰਨ ਨੂੰ ਬ੍ਰੇਕ ਕਰਨ ਵਿੱਚ ਮਦਦ ਕਰਨਗੇ। Overthinking is a habit ਅਤੇ ਹੈਬਿਟ ਨੂੰ ਅਸੀਂ ਬਦਲ ਸਕਦੇ ਹਾਂ। ਥੋੜ੍ਹਾ ਜਿਹਾ ਸਮਾਂ ਲੱਗਦਾ ਹੈ, ਪਰ ਜਦੋਂ ਤੁਸੀਂ ਆਪਣੇ ਦਿਮਾਗ ਨੂੰ ਡਿਸਿਪਲਿਨ ਕਰਨਾ ਸਿੱਖ ਜਾਂਦੇ ਹੋ, ਕਲੈਰਿਟੀ, ਕੌਨਫੀਡੈਂਸ ਦੇ ਨਾਲ ਅੱਗੇ ਵਧਣਾ ਸਿੱਖ ਜਾਂਦੇ ਹੋ, ਤਾਂ ਚੀਜ਼ਾਂ ਆਸਾਨ ਹੋ ਜਾਂਦੀਆਂ ਹਨ। ਇੱਕ ਕਹਾਣੀ ਹੈ ਕਿ ਇੱਕ ਰਾਜੇ ਨੂੰ ਬਹੁਤ ਸੁੰਦਰ ਮਹਿਲ ਬਣਾਇਆ ਅਤੇ ਐਲਾਨ ਕਰਵਾ ਦਿੱਤਾ ਕਿ ਮੇਰਾ ਕੋਈ ਬੇਟਾ ਨਹੀਂ ਹੈ, ਕੋਈ ਉੱਤਰਾਧਿਕਾਰੀ ਨਹੀਂ ਹੈ। ਤੁਹਾਡੇ ਵਿੱਚੋਂ ਜੋ ਵੀ ਆਵੇਗਾ, ਇਸ ਮਹਿਲ ਦੇ ਦਰਵਾਜ਼ੇ ਨੂੰ ਖੋਲ੍ਹ ਦੇਵੇਗਾ, ਮਹਿਲ ਉਸ ਦਾ ਹੋ ਜਾਵੇਗਾ।
ਇਹ ਰਾਜ ਉਸ ਦਾ ਹੋ ਜਾਵੇਗਾ। ਉਸਨੇ ਦਰਵਾਜ਼ੇ 'ਤੇ ਇੱਕ ਮੈਥ ਦੇ ਕੁਐਸਚਨ ਲਿਖਵਾ ਦਿੱਤੀ। ਬਹੁਤ ਵੱਡੇ ਵੱਡੇ ਮੈਥਾਮੈਟਿਕਸ ਆਏ, ਸੋਲਵ ਕਰਨ ਦੀ ਕੋਸ਼ਿਸ਼ ਕੀਤੀ, ਵੱਡੀਆਂ ਵੱਡੀਆਂ ਬੁੱਕਸ ਲੈ ਕੇ ਆਏ, ਸੋਲਵ ਨਹੀਂ ਹੋਇਆ। ਇੱਕ ਦਿਨ ਇੱਕ ਲੜਕਾ ਆਇਆ, ਉਹ ਆਖਰੀ ਦਿਨ ਸੀ ਉਸ ਇਮਤਿਹਾਨ ਦਾ। ਰਾਜੇ ਨੇ ਕਿਹਾ, ਜੇ ਅੱਜ ਵੀ ਕੋਈ ਨਹੀਂ ਆਇਆ ਤਾਂ ਕੋਈ ਨਹੀਂ ਹੈ ਮੇਰੇ ਰਾਜ ਦਾ ਉੱਤਰਾਧਿਕਾਰੀ। ਇੱਕ ਲੜਕਾ ਆਇਆ, ਬਹੁਤ ਸਿੱਧਾ ਸਾਦਾ ਜਿਹਾ, ਉਸ ਦੇ ਨਾਲ ਦੋ ਮੈਥਾਮੈਟੀਸ਼ੀਅਨ ਹੋਰ ਆਏ ਸਨ, ਤਿੰਨ ਲੋਕ ਸਨ। ਉਸ ਲੜਕੇ ਨੇ ਕਿਹਾ, ਇਹਨਾਂ ਦੋਨਾਂ ਨੂੰ ਮੌਕਾ ਦੇਵੋ, ਇਹ ਜ਼ਿਆਦਾ ਜਾਣਦੇ ਹਨ ਗਣਿਤ ਦੇ ਬਾਰੇ ਵਿੱਚ। ਉਹਨਾਂ ਨੇ ਸਾਰਾ ਦਿਮਾਗ ਲਗਾ ਦਿੱਤਾ, ਇੱਕ ਕੁਐਸਚਨ ਸੋਲਵ ਨਹੀਂ ਹੋਇਆ। ਲੜਕਾ ਸ਼ਾਂਤ ਚਿੱਤ ਹੋ ਕੇ ਬੈਠਾ ਸੀ। ਜਦੋਂ ਉਸ ਦੀ ਵਾਰੀ ਆਈ ਤਾਂ ਗਿਆ, ਜਾ ਕੇ ਦਰਵਾਜ਼ੇ ਨੂੰ ਧੱਕਾ ਮਾਰਿਆ ਤੇ ਦਰਵਾਜ਼ਾ ਖੁੱਲ੍ਹ ਗਿਆ। ਰਾਜੇ ਨੇ ਬੁਲਾਇਆ ਤੇ ਉਸ ਨੂੰ ਅਗਲਾ ਰਾਜਾ ਘੋਸ਼ਿਤ ਕਰ ਦਿੱਤਾ ਤੇ ਉਸ ਨੂੰ ਪੁੱਛਿਆ ਕਿ ਤੈਨੂੰ ਕਿਵੇਂ ਪਤਾ ਲੱਗਿਆ ਕਿ ਇਹ ਸਭ ਇੱਕ ਡਰਾਮਾ ਹੈ? ਤਾਂ ਉਹ ਬੋਲਿਆ ਕਿ ਮੈਂ ਬੈਠ ਕੇ ਇਹੀ ਸੋਚ ਰਿਹਾ ਸੀ, ਹੋ ਸਕਦਾ ਹੈ ਕਿ ਤੁਸੀਂ ਸਾਡੇ ਦਿਮਾਗ ਨੂੰ ਭਰਮ ਵਿੱਚ ਪਾਉਣ ਲਈ ਇਹ ਲਿਖ ਦਿੱਤਾ ਹੋਵੇ, ਪਰ ਸੱਚ ਵਿੱਚ ਕੋਈ ਅਜਿਹੀ ਕੋਈ ਚੀਜ਼ ਹੀ ਨਾ ਹੋਵੇ। ਕਈ ਵਾਰ ਸਮੱਸਿਆ ਹੁੰਦੀ ਨਹੀਂ ਹੈ, ਪਰ ਅਸੀਂ ਓਵਰ ਥਿੰਕਿੰਗ ਕਰਦੇ ਹਾਂ, ਓਵਰ ਥਿੰਕਿੰਗ ਕਰਦੇ ਹਾਂ, ਸਭ ਬਰਬਾਦ ਕਰ ਲੈਂਦੇ ਹਾਂ ਅਤੇ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਪ੍ਰੋਬਲਮ ਇੰਨੀ ਵੱਡੀ ਨਹੀਂ ਸੀ। ਆਪਣੇ ਦਿਮਾਗ ਨੂੰ ਸ਼ਾਂਤ ਰੱਖੋ ਅਤੇ ਅੱਗੇ ਵਧੋ। ਧੰਨਵਾਦ।